Sidhu Moosewala ਦੀ ਦਸਤਾਰ ਨਾਲ ਕਿਸਨੇ ਕੀਤੀ ਛੇੜਖਾਨੀ? ਕਿਉਂ ਟਰੋਲ ਹੋਈ ਸ੍ਰਿਸ਼ਟੀ ਮਾਨ? ਰਿਲੀਜ਼ ਹੋਇਆ ਬੱਬੂ ਮਾਨ ਦਾ ਕਿਹੜਾ ਨਵਾਂ ਗੀਤ? ਸਤਿ ਸ਼੍ਰੀ ਅਕਾਲ, ਮੈਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਇਸ ਬੁਲੇਟਿਨ ਦੀ ਸ਼ੁਰੂਆਤ ਦੋਸਾਂਝਾਂ ਵਾਲੇ ਤੋਂ ਕਰਦੇ ਹਾਂ। ਦੋਸਾਂਝਾਂ ਵਾਲੇ ਦੀ ਕਿਸੇ ਵੀਡੀਓ ਨੂੰ ਪਿਆਰ ਨਾ ਮਿਲੇ, ਕਿਵੇਂ ਹੋ ਸਕਦਾ? ਇਸ ਵਾਰ ਵੀ ਐਵੇਂ ਹੀ ਹੋਇਆ। ਦਿਲਜੀਤ ਨੇ ਹਾਲੀਵੁੱਡ ਅਦਾਕਾਰ will Smith ਨਾਲ ਇੱਕ ਮਜ਼ੇਦਾਰ ਵੀਡੀਓ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਪੰਜਾਬੀ ਬੀਟਾਂ ਤੇ ਭੰਗੜਾ ਪਾਇਆ। ਸਟਾਰਟ ਤੋਂ ਐਂਡ ਤੱਕ ਹਾਲੀਵੁੱਡ ਐਕਟਰ will Smith ਤੇ ਦਿਲਜੀਤ ਦੀ ਟਿਊਨਿੰਗ ਵੀ ਕਮਾਲ ਦੀ ਰਹੀ ਤੇ ਖੂਬ ਮਜ਼ੇ ਵੀ ਕਰ ਰਹੇ ਸੀ ਤੇ ਵੀਡੀਓ ਖੂਬ ਵਾਇਰਲ ਵੀ ਹੋ ਰਹੀ ਹੈ। ਦਿਲਜੀਤ ਦੀ ਗੱਲ ਚੱਲ ਹੀ ਰਹੀ ਹੈ ਤੇ ਇਸ ਦੇ ਨਾਲ ਦੱਸ ਦਵਾਂ ਕਿ ਦਿਲਜੀਤ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੰਜਾਬੀਆਂ ਦਾ ਸਟੇਟਸ ਹੋਰ ਉੱਚਾ ਕਰ ਰਹੇ ਨੇ। ਕਹਿਣ ਦਾ ਮਤਲਬ ਇਹ ਹੈ ਕਿ ਕੁਝ ਦਿਨ ਪਹਿਲਾਂ ਲਿਵਾਈਸ ਦੇ ਬ੍ਰਾਂਡ ਐਂਬੈਸਡਰ ਬਣੇ ਦਿਲਜੀਤ ਦੋਸਾਂਝ ਮੈਟ ਗਾਲਾ ਦਾ ਵੀ ਹਿੱਸਾ ਬਣ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਦਿਲਜੀਤ ਗੂਗਲ ਪਿਕਸਲ ਦੇ ਬ੍ਰਾਂਡ ਐਂਬੈਸਡਰ ਵਜੋਂ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਹਾਲਾਂਕਿ ਦਿਲਜੀਤ ਨੇ ਅਧਿਕਾਰਤ ਤੌਰ ਤੇ ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ। ਇਸ ਬਾਰੇ ਜੋ ਵੀ ਅਪਡੇਟ ਹੋਵੇਗੀ, ਅਸੀਂ ਨੈਕਸਟ ਵੀਡੀਓ 'ਚ ਜ਼ਰੂਰ ਸ਼ੇਅਰ ਕਰਾਂਗੇ। ਹਰਮਨ ਪਿਆਰੇ ਬੱਬੂ ਮਾਨ ਤੇ ਗੁਰੂ ਰੰਧਾਵਾ ਦੀ ਫਿਲਮ ਸ਼ੌਂਕੀ ਸਰਦਾਰ ਖੂਬ ਚਰਚਾ 'ਚ ਹੈ, ਕਿਉਂਕਿ ਫਿਲਮ ਦਾ ਟਾਈਟਲ ਟਰੈਕ ਰਿਲੀਜ਼ ਹੋ ਚੁੱਕਿਆ ਹੈ, ਜਿਸ ਨੂੰ ਕਿ ਬਹੁਤ ਪਿਆਰ ਵੀ ਮਿਲ ਰਿਹਾ ਹੈ। ਟਾਈਟਲ ਟਰੈਕ ਦਾ ਨਾਮ ਹੈ ਸ਼ੇਰ ਤੇ ਸ਼ਿਕਾਰ। ਗੀਤ ਚੱਪੜਚਿੜੀ ਦੇ ਵਿੱਚ ਫਿਲਮਾਇਆ ਗਿਆ। ਇਸ ਦੇ ਬੋਲ ਵੀ ਜੋਸ਼ ਭਰ ਦੇਣ ਵਾਲੇ ਨੇ। ਇਸ ਗੀਤ ਨੂੰ ਗੁਰੂ ਰੰਧਾਵਾ ਤੇ ਬੱਬੂ ਮਾਨ ਨੇ ਗਾਇਆ ਹੈ ਤੇ ਲਿਖਿਆ ਬੱਬੂ ਮਾਨ ਨੇ ਹੈ। ਜ਼ਿਕਰਯੋਗ ਹੈ ਕਿ ਹੁਣ ਤੱਕ 3 ਮਿਲੀਅਨ ਤੋਂ ਵੱਧ ਲੋਕ ਇਸ ਗੀਤ ਨੂੰ ਸੁਣ ਚੁੱਕੇ ਨੇ। ਪੰਜਾਬੀ ਫਿਲਮਾਂ ਬਣਨ ਦੀ ਸਪੀਡ ਕਾਫੀ ਵੱਧ ਚੁੱਕੀ ਹੈ। ਇਸ ਸਾਲ ਹੁਣ ਤੱਕ ਕਰੀਬ 12 ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ ਤੇ ਇਸ ਬੈਕ ਟੂ ਬੈਕ ਫਿਲਮਾਂ ਦੀ ਲਿਸਟ ਵਿੱਚ ਇੱਕ ਹੋਰ ਫਿਲਮ ਜੁੜ ਚੁੱਕੀ ਹੈ। ਰਣਜੀਤ ਬਾਵਾ, ਜੱਸੀ ਗਿੱਲ ਤੇ ਮੈਂਡੀ ਤੱਖਰ ਸਟਾਰਰ ਫਿਲਮ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ 16 ਮਈ ਨੂੰ ਰਿਲੀਜ਼ ਹੋ ਰਹੀ ਹੈ। ਇਸ ਫਿਲਮ ਬਾਰੇ ਰਣਜੀਤ ਬਾਵਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟਰ ਪਾ ਕੇ ਕੈਪਸ਼ਨ 'ਚ ਲਿਖਿਆ ਹੈ, "ਬੈਸਟ ਸਟੋਰੀ ਐਵਰ।" ਇਸ ਦੇ ਨਾਲ ਹੀ ਹੈਪੀ ਖੁਸ਼ ਹੋ ਗਿਆ ਫਿਲਮ ਦਾ ਸ਼ੂਟ ਵੀ ਸ਼ੁਰੂ ਹੋ ਗਿਆ, ਜਿਸ ਵਿੱਚ ਰਾਈਟਰ ਨਰੇਸ਼ ਕਥੂਰੀਆ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ ਤੇ ਨਾਲ ਹੀ ਦਿਦਾਰ ਗਿੱਲ ਤੇ ਹਨੀ ਮੱਟੂ ਵੀ ਨਜ਼ਰ ਆਉਣਗੇ। ਫਿਲਮ ਦੀ ਰਿਲੀਜ਼ ਡੇਟ ਅਜੇ ਤੱਕ ਅਨਾਉਂਸ ਨਹੀਂ ਹੋਈ। ਪੰਜਾਬੀ ਗਾਇਕ ਕਾਕੇ ਨੇ ਕਿਉਂ ਮੰਗੀ ਪਿੰਕੀ ਧਾਲੀਵਾਲ ਤੋਂ ਮਾਫੀ? ਜੀ ਹਾਂ, ਕਾਕੇ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ 'ਚ ਉਹਨਾਂ ਨੇ ਪਿੰਕੀ ਧਾਲੀਵਾਲ ਤੇ ਇਲਜ਼ਾਮ ਲਗਾਏ ਸੀ, ਪਰ ਹੁਣ ਉਹ ਮਾਫੀ ਮੰਗਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਹੁਣ ਤੱਕ ਬਹੁਤ ਸਾਰੇ ਗਾਇਕਾਂ ਦੀ ਕੰਟਰੋਵਰਸੀ ਸਾਹਮਣੇ ਆਈ ਹੈ। ਸਿਲਸਿਲਾ ਸੁਨੰਦਾ ਸ਼ਰਮਾ ਤੋਂ ਸ਼ੁਰੂ ਹੁੰਦਾ ਹੈ, ਸ਼੍ਰੀ ਬਰਾੜ ਤੇ ਉਸ ਤੋਂ ਬਾਅਦ ਕਾਕੇ ਤੱਕ ਆਉਂਦਾ ਹੈ। ਕਾਕਾ ਵੀ ਪਿੰਕੀ ਧਾਲੀਵਾਲ ਤੇ ਇਲਜ਼ਾਮ ਲਗਾਉਂਦਾ ਹੈ ਕਿ ਸਕਾਈ ਡਿਜੀਟਲ ਕੰਪਨੀ ਨੇ ਉਸ ਦੇ ਨਾਲ ਫਰਾਡ ਕੀਤਾ ਤੇ ਪ੍ਰੈਸ ਕਾਨਫਰੰਸ ਵਿੱਚ ਕਾਕੇ ਨੇ ਬਹੁਤ ਸਾਰੇ ਸਬੂਤ ਵੀ ਅੱਗੇ ਰੱਖੇ, ਪਰ ਕੁਝ ਚਿਰ ਬਾਅਦ ਸਕਾਈ ਡਿਜੀਟਲ ਨੇ ਕਾਕੇ ਤੇ ਡੈਫਾਮੇਸ਼ਨ ਕੇਸ ਪਾ ਦਿੱਤਾ, ਕਰੀਬ 10 ਕਰੋੜ ਦਾ ਜੁਰਮਾਨਾ ਲਗਾ ਦਿੱਤਾ। ਪਰ ਇਸ ਸਭ ਤੋਂ ਬਾਅਦ ਹੁਣ ਬੀਤੇ ਦਿਨੀ ਕਾਕੇ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਪਿੰਕੀ ਧਾਲੀਵਾਲ ਤੇ ਉਹਨਾਂ ਦੇ ਬੇਟੇ ਗੁਰਕਰਨ ਧਾਲੀਵਾਲ ਤੋਂ ਮੁਆਫੀ ਮੰਗੀ ਹੈ। ਇਸ ਵੀਡੀਓ 'ਚ ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਸੀਂ ਵੀ ਸੁਣ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜਾ ਜਿਹਾ ਮਤਭੇਦ ਚੱਲ ਰਿਹਾ ਸੀ।
ਕੁਛ ਪਤਵੰਤੇ ਸਿਆਣੇ ਦਾਨਸ਼ਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ। ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ। ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਧਾਲੀਵਾਲ ਤੇ ਪਿੰਕੀ ਧਾਲੀਵਾਲ ਜੀ ਉਹਨਾਂ ਦਾ ਕੋਈ ਨੁਕਸਾਨ ਕਰਾਂ। ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ। ਪਿੰਕੀ ਧਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ, ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਨ। ਧੰਨਵਾਦ ਜੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਜਿੰਨਾ ਸੌਖਾ ਹੈ, ਉਨਾ ਹੀ ਟ੍ਰੋਲਿੰਗ ਤੋਂ ਬਚਣਾ ਔਖਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਉਸ ਟ੍ਰੋਲਿੰਗ ਆਰਮੀ ਦੀ ਜੋ ਕਦੇ ਕਿਸੇ ਦਾ ਤੇ ਕਦੇ ਕਿਸੇ ਦਾ ਮਜ਼ਾਕ ਉਡਾਉਂਦੀ ਰਹਿੰਦੀ ਹੈ ਤੇ ਅੱਜ ਕੱਲ੍ਹ ਉਸ ਚਪੇਟ 'ਚ ਸ੍ਰਿਸ਼ਟੀ ਮਾਨ ਆ ਚੁੱਕੀ ਹੈ। ਸ੍ਰਿਸ਼ਟੀ ਮਾਨ ਇੱਕ ਮਾਡਲ ਤੇ ਐਕਟਰ ਹੈ ਜੋ ਆਪਣੀ ਬਾਡੀ ਨੂੰ ਲੈ ਕੇ ਖੂਬ ਟ੍ਰੋਲ ਹੋਈ ਹੈ ਤੇ ਅੱਕ ਕੇ ਪੋਸਟ ਪਾ ਕੇ ਕਹਿੰਦੇ ਨੇ ਕਿ ਮੈਨੂੰ ਇੰਡਸਟਰੀ ਦੇ ਵਿੱਚ 10 ਸਾਲ ਹੋ ਚੁੱਕੇ ਨੇ, ਮੈਂ ਕਦੀ ਵੀ ਕੋਈ ਗਲਤ ਕੰਮ ਕਰਕੇ ਆਪਣਾ ਨਾਮ ਨਹੀਂ ਬਣਾਇਆ, ਸਗੋਂ ਬਹੁਤ ਮਿਹਨਤ ਕੀਤੀ ਹੈ, ਪਰ ਹੁਣ ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਦਨਾਮ ਕਰ ਰਹੇ ਹੋ। ਦੇਖੋ ਜੀ, ਮੁੱਕਦੀ ਗੱਲ ਇਹ ਹੈ ਕਿ ਸਾਨੂੰ ਕਿਸੇ ਨੂੰ ਵੀ ਬਾਡੀ ਸ਼ੇਮਿੰਗ ਨਹੀਂ ਕਰਨੀ ਚਾਹੀਦੀ, ਭਾਵੇਂ ਕਿ ਕਲਾਕਾਰ ਲੋਕਾਂ ਦਾ ਹੁੰਦਾ ਹੈ, ਪਰ ਕਿਸੇ ਦੀ ਵੀ ਪਰਸਨਲ ਲਾਈਫ ਤੇ ਕਮੈਂਟ ਨਹੀਂ ਕਰਨਾ ਚਾਹੀਦਾ। ਬਾਕੀ ਤੁਹਾਡੇ ਇਸ ਟ੍ਰੋਲਿੰਗ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਬਰਾਬਰੀ ਨਾ ਹੋਵੇ ਤਾਂ ਬਦਨਾਮੀ ਸ਼ੁਰੂ ਕਰ ਦਿਓ, ਮੇਰੇ ਪੁੱਤ ਦੀਆਂ ਤਸਵੀਰਾਂ ਨਾਲ ਛੇੜਛਾੜ ਨਾ ਕੀਤੀ ਜਾਵੇ। ਇਹ ਬੋਲ ਨੇ ਭਾਵੁਕ ਮਾਂ ਚਰਨ ਕੌਰ ਦੇ। ਸਿੱਧੂ ਮੂਸੇਵਾਲੇ ਨੂੰ ਇਸ ਜਹਾਨੋਂ ਗਿਆਂ ਕਰੀਬ 3 ਸਾਲ ਹੋ ਚੱਲੇ ਨੇ, ਪਰ ਉਹਨਾਂ ਦਾ ਨਾਮ ਤੇ ਉਹਨਾਂ ਦੇ ਗੀਤ ਅਜੇ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਲੋਕ AI ਨੂੰ ਯੂਜ਼ ਕਰਕੇ ਵੀ ਸਿੱਧੂ ਮੂਸੇਵਾਲੇ ਦੇ ਨਾਮ ਤੇ ਖੂਬ ਪੈਸੇ ਕਮਾ ਰਹੇ ਨੇ। ਸਿੱਧੂ ਦੀ ਆਵਾਜ਼ ਦੇ ਵਿੱਚ AI ਦੇ ਨਾਲ ਗਾਣੇ ਬਣਾਏ ਜਾ ਰਹੇ ਨੇ, ਪਰ ਹੱਦ ਉਦੋਂ ਹੋ ਜਾਂਦੀ ਹੈ ਜਦੋਂ AI ਨੇ ਦਸਤਾਰ ਤੋਂ ਬਿਨਾਂ ਮੂਸੇਵਾਲੇ ਦੀ ਤਸਵੀਰਾਂ ਬਣਾਈਆਂ। ਇਹ ਤਸਵੀਰਾਂ ਦੇਖ ਕੇ ਮਾਤਾ ਚਰਨ ਕੌਰ ਨੇ ਪੋਸਟ ਸਾਂਝੀ ਕਰਕੇ ਆਪਣਾ ਦੁੱਖ ਸਾਂਝਾ ਕੀਤਾ ਤੇ ਲਿਖਿਆ ਕਿ ਮੇਰੇ ਪੁੱਤ ਦੀ ਮੌਤ ਦਾ ਮਜ਼ਾਕ ਨਾ ਉਡਾਓ। ਇਸ ਦੇ ਨਾਲ ਹੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਕਿ ਕੋਈ ਵੀ ਮੇਰੇ ਪੁੱਤ ਦੀ ਦਸਤਾਰ ਨਾਲ ਛੇੜਖਾਨੀ ਕਰਦੇ ਹੋਏ ਫੜਿਆ ਗਿਆ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਜਿਵੇਂ ਕਿ ਪੰਜਾਬੀ ਇੰਡਸਟਰੀ 'ਚ ਇਤਿਹਾਸ ਤੇ ਮਿਥਿਹਾਸ ਦੀਆਂ ਫਿਲਮਾਂ ਦਾ ਸਿਲਸਿਲਾ ਚੱਲ ਰਿਹਾ ਹੈ, ਉਸੇ ਵਿੱਚ ਇੱਕ ਹੋਰ ਫਿਲਮ ਜਿਸ ਦੀ ਸਾਰਿਆਂ ਨੂੰ ਬਹੁਤ ਹੀ ਉਡੀਕ ਹੈ, ਫਿਲਮ ਨਾਨਕ ਨਾਮ ਜਹਾਜ਼ ਦੀ, ਜਿਸ ਦਾ ਟੀਜ਼ਰ ਬਹੁਤ ਹੀ ਪਸੰਦ ਕੀਤਾ ਜਾ ਰਿਹਾ। ਹਾਲ ਹੀ ਵਿੱਚ ਉਸ ਦਾ ਨਵਾਂ ਪੋਸਟਰ ਤਰਸੇਮ ਜੱਸੜ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ, ਜਿਸ 'ਚ ਫਿਲਮ ਦੀ ਰਿਲੀਜ਼ਿੰਗ ਡੇਟ ਵੀ ਦੱਸੀ ਗਈ ਹੈ। ਸੋ ਫਾਈਨਲੀ 1 ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ। ਜ਼ਿਕਰਯੋਗ ਹੈ ਕਿ ਫਿਲਮ ਹਰਨਵੀਰ ਸਿੰਘ ਤੇ ਸ਼ਰਨ ਆਰਟਸ ਵੱਲੋਂ ਲਿਖੀ ਗਈ ਹੈ। ਇਸ ਹਫਤੇ ਕਿਹੜੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਉਸ ਬਾਰੇ ਵੀ ਗੱਲ ਕਰ ਲੈਂਦੇ ਹਾਂ। ਫਿਲਮ ਅਕਾਲ, ਫਿਲਮ ਅਕਾਲ ਮੋਸਟ ਅਵੇਟਡ ਫਿਲਮ ਹੈ, ਜਿਹਦਾ ਬਜਟ ਵੀ ਬਹੁਤ ਵੱਡਾ ਹੈ, ਜੋ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੂੰ ਦੋ ਭਾਸ਼ਾਵਾਂ ਦੇ ਵਿੱਚ ਰਿਲੀਜ਼ ਕੀਤਾ ਗਿਆ, ਹਿੰਦੀ ਤੇ ਪੰਜਾਬੀ। ਧਰਮਾ ਪ੍ਰੋਡਕਸ਼ਨ ਨਾਲ ਕੋਲੈਬੋਰੇਸ਼ਨ ਵਾਲੀ ਇਹ ਪਹਿਲੀ ਪੰਜਾਬੀ ਫਿਲਮ ਹੈ ਜਿਸ ਦੀ ਹਾਈਪ ਪਹਿਲੇ ਦਿਨ ਤੋਂ ਹੀ ਕ੍ਰੀਏਟ ਕਰ ਦਿੱਤੀ ਗਈ ਸੀ, ਉਹ ਭਾਵੇਂ ਗੀਤਾਂ ਨਾਲ ਸੀ, ਉਹ ਭਾਵੇਂ ਸ਼ੂਟਿੰਗ ਤੇ ਡਬਿੰਗ ਦੌਰਾਨ ਬਣਾਈਆਂ ਵੀਡੀਓਜ਼ ਕਾਰਨ ਸੀ, ਤੇ ਫਿਰ ਪ੍ਰੀਮੀਅਰ ਮੌਕੇ ਵੀ ਨਿਹੰਗ ਸਿੰਘਾਂ ਨੂੰ ਇਨਵਾਈਟ ਕਰਨਾ ਸੀ। ਹਾਲਾਂਕਿ ਇਸ ਫਿਲਮ ਦਾ ਕਈ ਥਾਵਾਂ ਤੇ ਵਿਰੋਧ ਵੀ ਹੋਇਆ, ਪੋਸਟਰ ਵੀ ਪਾੜੇ ਗਏ, ਪਰ ਬਹੁਤ ਸਾਰੇ ਲੋਕ ਇਹਦੇ ਪੱਖ ਦੇ ਵਿੱਚ ਵੀ ਨਜ਼ਰ ਆਏ ਨੇ। ਕੀ ਤੁਸੀਂ ਫਿਲਮ ਅਕਾਲ ਦੇਖ ਲਈ ਹੈ? ਜੇ ਹਾਂ ਤੇ ਆਪਣੇ ਰਿਵਿਊਜ਼ ਦੇਣਾ ਨਾ ਭੁੱਲਿਓ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।